ਚੈਕਿੰਗ ਦੀ ਤਿਆਰੀ ਹੈ ਬਟਨ ਹੋ ਜਾ ਰਹੀ ਹੈ ਕੀ ਕਰਨ ਕੀ ਹੈ ਮਾ ਜੋ ਡੀਜੀ ਪੰਜਾਬ ਸ਼੍ਰੀ ਗੌਰਵ ਜਾਦਵ ਆਈਪੀਐਸ ਉਹਨਾਂ ਦੇ ਨਿਰਦੇਸ਼ਾ ਮੁਤਾਬਕ ਅੱਜ ਸ਼੍ਰੀਮਾਨ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਵੱਲੋਂ ਸੰਯੁਕਤ ਸਾਰੇ ਜ਼ਿਲ੍ਹੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਦਿਨ ਤਿਹਾੜ ਲੋੜੀ ਮਾਗੀ ਅਤੇ 26 ਜਨਵਰੀ ਦੇ ਸੰਬੰਧ ਦੇ ਵਿੱਚ ਸਾਰੇ ਸਬਡਿਵੀਜ਼ਨ लेवल ਤੇ ਤੇ ਡਿਸਟ੍ਰਿਕਟ ਹੈੱਡਕੁਆਰਟਰ ਲੈਵਲ ਤੇ ਮੈਂ ਖੁਦ ਆ ਆ ਬਾਕੀ ਸਬਡਿਵੀਜ਼ਨਾਂ ਦੇ ਵਿੱਚ ਡੀਐਸਪੀਜ਼ ਦੀ ਨਿਗਰਾਨੀ ਨਾਲ ਸਾਰੇ ਐਸਐਚਯੂਜ਼ ਆਫ ਕਾਫੀ ਮਕਦਾਬ ਪੁਲਿਸ ਹੈਵੀ ਨਾਲ ਸਾਰੇ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਆ ਇਸ ਵਿੱਚ ਖਾਸ ਧਿਆਨ ਅਸੀਂ ਕਨਸੈਂਟਰੇਟ ਕਰ ਰਹੇ ਆ ਕਿ ਕੋਈ ਨਸ਼ਾ ਨਾ ਇਧਰ ਉਧਰ ਲੈ ਕੇ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਅਪਰਾਧੀ ਨੂੰ ਮੈਸੇਜ ਆਣਾ ਚਾਹੀਦਾ ਹੈ ਕਿ ਪੁਲਿਸ ਮੁਸਤੈਦ ਹੈ ਉਸੇ ਮੱਦੇਨਜ਼ਰ ਅਸੀਂ ਪੂਰਾ ਕਾਸੋ ਕੋਆਰਡੀਨੇਟ ਸਰਚ ਆਪਰੇਸ਼ਨ 2 ਤੋਂ ਲੈ ਕੇ 4 ਵਜੇ ਤੱਕ ਆਰੰਭ ਕੀਤਾ ਹੈ ਉਸ ਦੀ ਲੜੀ ਦੇ ਵਿੱਚ ਇੱਥੇ ਮੋਗਾ ਹੈੱਡਕ quarters ਜ਼ਿਲ੍ਹਾ ਦੇ ਉੱਤੇ ਜਿਹੜਾ ਬੱਸ ਸਟੈਂਡ ਹੈ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਐਸਐਚਓ ਸਿਟੀ ਨਾਲ ਉਹਨਾਂ ਦੇ ਟੋਟਲ 77 ਤੋਂ 78 ਮੁਲਾਜ਼ਮ ਹਨ ਜਿਹੜੇ ਚੈਕਿੰਗ ਕਰ ਰਹੇ ਨੇ ਸੋ ਬਾਤ ਇਹ ਹੈ ਕਿ ਕਿਹੜੀ ਜਗ੍ਹਾ ਦੀ ਚੈਕਿੰਗ ਕੀਤੀ ਹੈ ਨਹੀਂ ਓਨਲੀ ਬੱਸ ਸਟੈਂਡ ਦਾ ਰਿਕਾਰਡਨ ਕੀਤਾ ਗਿਆ ਹੈ ਜੀ ਔਰ ਇਹਦੇ ਵਿੱਚ ਜਿੰਨਾਂ ਵੀ ਆ ਬੱਸਸ ਹੈਗੀਆਂ ਤੁਹਾਡੇ ਸਾਹਮਣੇ ਜਿਹੜੀਆਂ ਚੱਲ ਰਹੀਆਂ ਔਰ ਜਿਹੜੇ ਤੇ ਬੈਗ ਚਿੱਪੀ ਬੈਗ ਪਏ ਹੋਏ ਸਾਰੇ ਅਸੀਂ ਅੱਜ ਚੈੱਕ ਕਰਾਂਗੇ